ਧਰਮ ਗ੍ਰੰਥਾਂ ਦਾ ਵਿਚਾਰ ਹੈ ਸਾਧ ਸੰਗਤ 'ਚ। ਰਿਣ ਜੇ ਕਿਸੇ ਦੇ ਕੋਲੋਂ ਮਾਇਆ ਦਾ ਵਿਹਾਰ ਕੀਤਾ, ਉਹਨੂੰ ਫਿਰ ਪੂਰਾ ਕਰ ਦਿਓ ਸਾਧ ਸੰਗਤ 'ਚ। ਕਿਉਂ? ਇਹਨਾਂ ਸਵਾਸਾਂ ਦਾ ਕੋਈ ਪਤਾ ਨਹੀਂ ਸਾਧ ਸੰਗਤ 'ਚ, ਇਹ ਸਵਾਸ ਕਦੋਂ ਨਿਕਲ ਜਾਣੇ ਨੇ। ਔਰ ਕਿਤਨੇ ਕਮਾਲ ਦੀ ਗੱਲ ਹੈ, ਇਸ ਮਨੁੱਖ ਦੀ ਚੀਜ਼ ਬਣਾਈ ਦੀ ਤੁਸੀਂ ਗਰੰਟੀ ਦੇ ਦਿੰਦੇ ਹੋ ਵੀ ਆਹ ਚੀਜ਼ ਇੰਨੀ ਗਰੰਟੀ ਹੈ, ਇਹਦੀ ਇੰਨੀ ਗਰੰਟੀ, ਦੀ ਗਰੰਟੀ। ਮਨੁੱਖ ਦੀ ਕੋਈ ਗਰੰਟੀ ਨਹੀਂ ਸਾਧ ਸੰਗਤ 'ਚ, ਇਹਦੀ ਕੋਈ ਗਰੰਟੀ ਨਹੀਂ ਗੁਰੂ ਦੇ ਪਿਆਰੇ। ਕਹਿੰਦੇ ਨੇ ਇੱਕ ਮੀਟਰ ਜ਼ਿੰਦਗੀ ਪੈਰਾਂ ਦੇ ਭਾਰ, ਇੱਕ ਮੀਟਰ ਜ਼ਿੰਦਗੀ ਗੋਡਿਆਂ ਦੇ ਭਾਰ, ਇੱਕ ਮੀਟਰ ਜ਼ਿੰਦਗੀ ਲਾਠੀ ਦੇ ਭਾਰ, ਕੁੱਲ ਮਿਲਾ ਕੇ ਤਿੰਨ ਮੀਟਰ ਜ਼ਿੰਦਗੀ, ਪਤਾ ਨਹੀਂ ਕਦੋਂ ਕਿੱਥੇ ਕਿਵੇਂ ਕਦੋਂ ਤਿੰਨ ਹੋ ਜਾਏ ਸਾਧ ਸੰਗਤ 'ਚ, ਇਸ ਗੱਲ ਦਾ ਕੋਈ ਪਤਾ ਨਹੀਂ ਗੁਰੂ ਦੇ ਪਿਆਰੇ। ਮਹਾਤਮਾ ਕਹਿੰਦੇ ਕਿਉਂ ਜੀ ਬੜਾ ਜ਼ੋਰ ਦਿੱਤਾ ਤੁਸੀਂ ਇਸ ਗੱਲ ਦੇ ਉੱਤੇ? ਕਹਿੰਦੇ ਨੇ ਹਾਂ, ਇਸ ਵਾਸਤੇ ਆਹ ਜਿੰਨਾ ਵੀ ਸੰਸਾਰ ਵਿੱਚ ਬੰਧਨ ਹੈ ਨਾ, ਇਹ ਸਾਰਾ ਲੈਣ ਦੇਣ ਦਾ ਸਾਧ ਸੰਗਤ 'ਚ। ਕਿਸੇ ਨੇ ਪਿਓ ਬਣ ਕੇ ਲੈਣਾ ਹੈ, ਕਿਸੇ ਨੇ ਧੀ ਬਣ ਕੇ ਲੈਣਾ ਹੈ, ਕਿਸੇ ਨੇ ਭਰਾ ਬਣ ਕੇ ਲੈਣਾ ਹੈ, ਕਿਸੇ ਨੇ ਔਰਤ ਬਣ ਕੇ ਲੈਣਾ ਹੈ, ਕਿਸੇ ਨੇ ਭਾਈ ਬਣ ਕੇ ਲੈਣਾ ਹੈ, ਕਿਸੇ ਨੇ ਕੋਈ ਰਿਸ਼ਤੇਦਾਰ ਬਣ ਕੇ ਲੈਣਾ ਹੈ ਸਾਧ ਸੰਗਤ 'ਚ। ਅਥਵਾ ਤੁਸੀਂ ਵਿਚਾਰ ਕਰਦੇ ਹੋ, ਜਦੋਂ ਕੋਈ ਕਿਸੇ ਦਾ ਜੀਅ ਗੁਜ਼ਰ ਜਾਂਦਾ ਹੈ, ਚੜ੍ਹ ਜਾਂਦਾ ਹੈ, ਮਰ ਜਾਂਦਾ ਹੈ, ਜਦੋਂ ਕੋਈ ਪਸ਼ੂ ਕਿਸੇ ਦਾ ਮਰ ਜਾਂਦਾ ਹੈ, ਆਪਾਂ ਜਾਂਦੇ ਹਾਂ ਫਿਰ ਹਮਦਰਦੀ ਪਿਆਰ ਵਾਸਤੇ। ਬੈਠੇ ਬੈਠੇ ਸਾਰਿਆਂ ਤੋਂ ਪਹਿਲਾਂ ਗੱਲ ਕਰਨੀ ਪਈ ਤੇ ਲੈਣ ਦੇਣ ਦਾ ਸੰਬੰਧ ਹੈ ਸਾਧ ਸੰਗਤ 'ਚ। ਲੈਣ ਦੇਣ ਦਾ ਸੰਬੰਧ ਗੁਰੂ ਦੇ ਪਿਆਰਾ ਪੂਰਾ ਹੋ ਗਿਆ, ਤੁਰ ਗਿਆ ਸਾਧ ਸੰਗਤ ਜੀ। ਇਹ ਗੱਲ ਸ਼ਾਸਤਰ ਕਹਿੰਦਾ ਸਾਧ ਸੰਗਤ 'ਚ, ਕਹਿੰਦੇ ਨੇ ਜੇ ਕਿਸੇ ਦਾ ਲੈਣ ਦੇਣ ਹੈ ਨਾ, ਤੈਨੂੰ ਮੁਕਾ ਦਿਓ, ਰੱਖੋ ਨਾ ਸਾਧ ਸੰਗਤ 'ਚ। ਕਿਉਂਕਿ ਇਹ ਲੈਣ ਦੇਣ ਦਾ ਸੰਬੰਧ ਇਸ ਤਰ੍ਹਾਂ ਦਾ ਹੈ। ਆਪ ਜੀ ਸ੍ਰੀ Satguru Jagjit ਸਿੰਘ ਸੱਚੇ ਪਾਤਸ਼ਾਹ ਦਾ ਭਾਵਨਾ ਪਵਿੱਤਰ ਉਪਦੇਸ਼ ਸਰਵਣ ਕਰਦੇ ਹੋ ਨਾ, ਸੰਤਾਂ ਗੋਪਾਲ ਸਿੰਘ ਦਾ ਸਾਧ ਸੰਗਤ 'ਚ, ਜਿਹੜੇ ਕਿ ਅੰਮ੍ਰਿਤਸਰ ਰਹਿੰਦੇ ਸਨ, ਤੇ Shri Satguru Pratap Singh ਸੱਚੇ ਪਾਤਸ਼ਾਹ ਤੇ ਵੀ ਆਹ ਜਿਹੜਾ ਤੇਰਾ ਪਿਓ ਹੀ, ਤੇਰਾ ਪਿਓ ਹੀ ਤੇਰਾ ਸਾਧ ਸੰਗਤ ਜੀ, ਆਹ ਤੇਰਾ ਪਿਓ ਹੀ ਗੁਰੂ ਦੇ ਪਿਆ, ਤੇਰਾ ਦਾਦਾ ਹੀ ਸਾਧ ਸੰਗਤ 'ਚ। ਬੜੀ ਵਾਰ ਤੁਹਾਡੇ ਕੋਲ ਤੁਹਾਡੇ ਕੋਲ ਐ ਰਿਕਾਰਡ ਇਸ ਗੱਲ ਦੀ ਸਾਧ ਸੰਗਤ 'ਚ। ਉਹ ਕੀ ਭਾਵ ਹੈ ਲੈਣ ਦੇਣਾ ਸਾਧ ਸੰਗਤ, ਲੈਣਾ ਦੇਣਾ ਗੁਰੂ ਦੇ ਪਿਆਰੇ। ਇਸ ਵਾਸਤੇ ਪਰਮੇਸ਼ਰ ਕੇ ਮਹਾਤਮਾ ਕਹਿੰਦੇ ਨੇ ਭਾਈ ਜੇ ਪਰਮੇਸ਼ਰ ਤੁਹਾਡੇ ਤੇ ਕਿਰਪਾ ਕੀਤੀ, ਧਨ ਲਿਆ ਸੀ ਤੇ ਤੁਹਾਡੇ ਕੋਲ ਆ ਗਿਆ, ਫਿਰ ਅਣਗਹਿਲੀ ਨਾ ਕਰੋ ਸਾਧ ਸੰਗਤ 'ਚ। ਇਹਨਾਂ ਸਵਾਸਾਂ ਦਾ ਕੋਈ ਪਤਾ ਨਹੀਂ, ਤੇ ਜੇ ਰਹਿ ਗਿਆ ਨਾ ਤੇ ਫਿਰ ਜਨਮ ਲੈਣਾ ਪਵੇਗਾ ਸਾਧ ਸੰਗਤ 'ਚ। ਜੇ ਕਿਸੇ ਨੂੰ ਧਨ ਦਿੱਤਾ ਹੈ ਤੇ ਐਸਾ ਕੋਈ ਪੁਰਸ਼ ਹੈ ਜਿਹੜਾ ਅੰਦਰ ਵੜ ਕੇ ਉਹਨੇ ਆਪਣੀ ਪਰਦੇ ਨਾਲ ਲੋੜ ਸਾਰੇ ਸੀ ਤੇ ਪਰਦੇ ਨੇ ਦੇ ਚੁੱਪ ਕੇ ਪਹਿਲਾਂ ਸੱਜਣਾ ਤੇਰੇ ਕੋਲ ਪੈਸੇ ਲਏ ਸਨ ਤੇ ਆ ਸੰਭਾਲ ਲੈ, ਇਹੋ ਜਿਹਾ ਕੋਈ ਪੁਰਸ਼ ਹੁੰਦਾ ਹੈ। ਤੇ ਜੇ ਦਿੱਤੇ ਨੇ ਨਾ ਪੈਸੇ, ਫਿਰ ਮੰਗਣ ਲੱਗੇ ਸ਼ਰਮ ਨਾ ਕਰੋ ਸਾਧ ਸੰਗਤ 'ਚ, ਮੰਗ ਲਓ ਗੁਰੂ ਦੇ ਪਿਆਰਿਓ।